ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੀ ਬਾਣੀ ਦੇ ਮੁਜੱਸਮੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਾਮਤ ਦਾ ਸਦਕਾ ਅੰਮ੍ਰਿਤ ਗੁਰਬਾਣੀ, ਗੁਰ ਇਤਿਹਾਸ ਘਰ ਪਰਿਵਾਰਾਂ ਵਿੱਚ ਬੈਠ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਆਪਾਂ ਜਿਸ ਪਾਵਨ ਸ਼ਬਦ ਦੀ ਵਿਚਾਰ ਸਾਂਝ ਪਾਉਣੀ ਹੈ, ਆਸਾ ਕੀ ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਆਈਆਂ ਹੋਈਆਂ 22 ਵਾਰਾਂ ਦੇ ਵਿੱਚੋਂ ਇੱਕ ਵਾਰ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ। ਇਸ ਪਾਵਨ ਪਵਿੱਤਰ ਵਾਰ ਅੰਦਰ ਜੋ ਪਹਿਲਾ ਹੀ ਸ਼ਲੋਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਸ਼ਲੋਕ ਮਹੱਲਾ ਪਹਿਲਾ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਖਿਆਲ ਰੱਖਿਓ, ਨਿਰੰਕਾਰ ਨੇ ਇਸ ਕਾਇਨਾਤ ਦੀ ਸਿਰਜਣਾ ਕੀਤੀ ਹੈ। ਇੱਕ ਨੇ ਹੀ ਇਹ ਸਾਰਾ ਪਸਾਰਾ ਪਸਾਰਿਆ ਹੈ। ਗੁਰਬਾਣੀ ਅੰਦਰ ਬੇਅੰਤ ਸ਼ਬਦ ਨੇ ਜਿੱਥੇ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਪਸਾਰੇ ਦਾ ਜ਼ਿਕਰ ਕੀਤਾ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਨਿਰੰਕਾਰ ਨੇ ਇਹ ਸਾਰਾ ਕੁਝ ਸਿਰਜ ਦਿੱਤਾ, ਸਾਰਾ ਕੁਝ ਬਣਾ ਦਿੱਤਾ, ਪਰ ਬਣਾਉਣਾ ਹੀ ਕਾਫੀ ਨਹੀਂ ਸੀ, ਬਣਾਏ ਹੋਏ ਨੂੰ ਸਵਾਰਨ ਦੀ ਲੋੜ ਪਈ। ਜਿਵੇਂ ਪਹਾੜਾਂ ਦੀਆਂ ਚੋਟੀਆਂ ਦੇ ਵਿੱਚ, ਖਾਨਾਂ ਦੇ ਵਿੱਚ ਨਿਰੰਕਾਰ ਨੇ ਸੋਨਾ ਪੈਦਾ ਕਰ ਦਿੱਤਾ। ਸੋਨਾ ਮਨੁੱਖ ਨੇ ਬਣਾਇਆ ਨਹੀਂ, ਸਿਰਫ ਉਹਦੀ ਖੋਜ ਕੀਤੀ ਹੈ। ਮਨੁੱਖ ਜੋ ਕੁਝ ਵੀ ਕਰ ਰਿਹਾ ਨਾ, ਨਿਰੰਕਾਰ ਦੇ ਬਣਾਏ ਦੀ ਖੋਜ ਹੀ ਕਰ ਰਿਹਾ। ਬਣਾਇਆ ਨਿਰੰਕਾਰ ਨੇ ਸਭ ਕੁਝ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ, ਸਭ ਕੁਝ। ਬੜਾ ਪਿਆਰਾ ਬਚਨ ਹੈ ਬਾਣੀ ਅੰਦਰ, ਜਿੱਥੇ ਪਾਤਸ਼ਾਹ ਜੀ ਕਹਿੰਦੇ ਨੇ ਉਸ ਮਾਲਕ ਦੀ ਖੇਡ ਕੈਸੀ ਹੈ ਕਿ ਜਿੱਥੇ ਉਹ ਆਪ ਮੌਲਿਆ ਹੈ, ਉੱਥੇ ਉਹਨੇ ਸਾਰੀ ਕਾਇਨਾਤ ਸ੍ਰਿਸ਼ਟੀ ਦੀ ਰਚਨਾ ਜਿਹੜੀ ਕੀਤੀ ਹੈ ਨਾ, ਉਹ ਉਸ ਮੌਲਪੁਣੇ ਵਿੱਚ ਹੀ ਕੀਤੀ ਹੈ। ਜਿਵੇਂ ਅਸੀਂ ਬਾਣੀ 'ਚ ਪੜ੍ਹਦੇ ਹਾਂ, ਆਸਾ ਕੀ ਵਾਰ ਅੰਦਰ ਹੀ ਬਚਨ ਨੇ, ਆਪੀਨੇ ਆਪ ਸਾਜਿਓ ਆਪੀਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਉੱਥੇ ਅਸੀਂ ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਇਹ ਵੀ ਪੜ੍ਹਦੇ ਹਾਂ, ਆਬ ਖਾਕ ਜਿਨ ਬੰਦ ਰਹਾਈ, ਜਿਨੇ ਇਹ ਧਰਤੀ, ਇਹ ਪਾਣੀ, ਇਹ ਮਿੱਟੀ, ਇਹ ਸਭ ਕੁਝ ਸਿਰਜ ਦਿੱਤਾ, ਇਹਨੂੰ ਬਣਾਉਣ ਵਾਲਾ ਨਿਰੰਕਾਰ ਹੈ। ਉਸ ਇੱਕ ਤੋਂ ਬਿਨਾਂ ਦੂਸਰਾ ਨਹੀਂ ਹੈ। ਕਦੋਂ ਬਣਾਇਆ ਗਿਆ, ਕਦੋਂ ਸਿਰਜਿਆ ਗਿਆ, ਇਹ ਵੀ ਕੋਈ ਨਹੀਂ ਦੱਸ ਸਕਦਾ। ਅਸੀਂ ਇਹ ਵੀ ਬਚਨ ਜਪਜੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਉਹਨੇ ਇਹ ਸਾਰਾ ਕੁਝ ਜੋ ਕੁਝ ਵੀ ਸਿਰਜਿਆ ਹੈ, ਜੋ ਕੁਝ ਵੀ ਬਣਾਇਆ ਹੈ, ਬੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਉਹ ਆਪ ਜਾਣਦਾ ਏ ਕਦੋਂ ਤੂੰ ਬਣਿਆ ਏ, ਕੀ ਉਸ ਪਸਾਰੇ ਵਿੱਚ ਉਹਨੇ ਸਮਾਇਆ ਹੋਇਆ ਹੈ। ਬਣਾਉਣਾ ਹੀ ਸਭ ਕੁਝ ਨਹੀਂ ਸੀ, ਇਸ ਬਣਾਏ ਹੋਏ ਨੂੰ ਸਵਾਰਨ ਦੀ ਵੀ ਲੋੜ ਸੀ। ਤੁਸੀਂ ਕਦੇ ਕਿਸੇ ਦੇ ਗਲ ਵਿੱਚ ਖਾਨਾਂ ਵਿੱਚੋਂ ਨਿਕਲਿਆ ਹੋਇਆ ਜਿਹੜਾ ਸੋਨਾ ਏ, ਉਹਦੀ ਡਲੀ ਕਿਸੇ ਦੇ ਗਲ ਵਿੱਚ ਪਾਈ ਨਹੀਂ ਵੇਖੋਗੇ। ਉਸ ਸੋਨੇ ਨੂੰ ਲੱਭ ਕੇ, ਖੋਜ ਕੇ ਫਿਰ ਉਸ ਨੂੰ ਸਵਾਰਨਾ ਸੀ। ਸਿਰਜਣਾ ਤੇ ਸਵਾਰਨਾ। ਨਿਰੰਕਾਰ ਨੇ ਸਿਰਜਣਾ ਕੀਤੀ ਹੈ ਮਨੁੱਖ ਦੀ। ਮਨੁੱਖ ਨੂੰ ਸਵਾਰਨ ਵਾਸਤੇ ਨਿਰੰਕਾਰ ਨੂੰ ਹੀ ਆਪਣਾ ਸਾਕਾਰ ਰੂਪ ਲੈ ਕੇ ਇਸ ਧਰਤੀ ਤੇ ਆਉਣਾ ਪਿਆ ਹੈ। ਉਹ ਇੱਕ ਹੈ, ਅਸੀਂ ਇੱਕ ਓੰਕਾਰ ਦਾ ਹੀ ਜ਼ਿਕਰ ਪੜ੍ਹ ਰਹੇ ਸਾਂ, ਪਰ ਉਸ ਇੱਕ ਨੇ ਸਰਗੁਣ ਤੇ ਨਿਰਗੁਣ ਦੋ ਕਰ ਲਏ। ਨਿਰਗੁਣ ਨੇ ਹੀ ਆਪਣਾ ਇੱਕ ਸਰਗੁਣ ਸਰੂਪ ਬਣਾ ਲਿਆ, ਨਿਰਾਕਾਰ ਨੇ ਹੀ ਆਪਣਾ ਇੱਕ ਆਕਾਰ ਬਣਾ ਲਿਆ।
ਜਿਵੇਂ ਅਸੀਂ ਬਾਣੀ 'ਚ ਪੜ੍ਹਦੇ ਹਾਂ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ। ਨਿਰੰਕਾਰ ਨੂੰ ਆਕਾਰ ਵਿੱਚ ਆਉਣਾ ਪਿਆ। ਕਾਹਦੇ ਲਈ? ਇਹਨੂੰ ਸਵਾਰਨ ਵਾਸਤੇ। ਕਿਹਨੂੰ ਸਵਾਰਨ ਵਾਸਤੇ? ਜਿਸ ਮਨੁੱਖ ਨੂੰ ਨਿਰੰਕਾਰ ਨੇ ਸਿਰਜਿਆ ਸੀ। ਕਿਉਂਕਿ ਜੇ ਇਹ ਇਦਾਂ ਹੀ ਰਹਿ ਜਾਂਦਾ ਤੇ ਕਹਾਣੀ ਕੁਝ ਹੋਰ ਹੋਣੀ ਸੀ। ਜਿਵੇਂ ਖਾਣ ਵਿੱਚ ਪਈ ਹੋਈ ਸੋਨੇ ਦੀ ਡਲੀ ਪਈ ਰਹਿੰਦੀ ਤੇ ਭਾਵੇਂ ਸਦੀਆਂ ਪਈ ਰਹਿੰਦੀ, ਪਰ ਜਦੋਂ ਇੱਕ ਸਾਕਾਰ ਰੂਪ ਨੇ, ਇੱਕ ਆਕਾਰ ਨੇ ਉਸ ਡਲੀ ਦੀ ਭਾਲ ਕੀਤੀ, ਖੋਜਿਆ ਉਹਨੂੰ, ਖੋਜਣ ਤੋਂ ਬਾਅਦ ਵੀ ਉਹ ਕਿਸੇ ਦੇ ਤਨ ਦਾ ਸ਼ਿੰਗਾਰ ਨਾ ਬਣੀ। ਸ਼ਿੰਗਾਰ ਕਦੋਂ ਬਣਨਾ ਉਹਨੇ? ਜਦੋਂ ਇੱਕ ਸੁਨਿਆਰੇ ਨੇ ਉਸ ਡਲੀ ਨੂੰ ਲੈ ਕੇ ਤਾ ਦੇ ਕੇ ਕੁਠਾਲੀ ਚ ਪਾ ਕੇ ਪਹਿਲਾਂ ਉਹਦੀ ਖੋਟ ਮੁਕਾਉਣੀ ਉਹਦੇ ਅੰਦਰੋਂ, ਖੋਟ ਮੁਕਾਉਣ ਤੋਂ ਬਾਅਦ ਉਹਨੂੰ ਇੱਕ ਆਕਾਰ ਦੇਣਾ, ਇੱਕ ਰੂਪ ਦੇਣਾ, ਇੱਕ ਸ਼ਕਲ ਦੇਣੀ ਹੈ। ਉਹ ਮੁੰਦਰੀ ਵੀ ਹੋ ਸਕਦੀ ਹੈ, ਉਹ ਚੈਨੀ ਵੀ ਹੋ ਸਕਦੀ ਹੈ, ਉਹ ਛੱਲਾ ਵੀ ਹੋ ਸਕਦਾ ਹੈ, ਉਹ ਕੋਈ ਵੀ ਗਹਿਣਾ ਕਿਸੇ ਦੇ ਗਲ ਵਿੱਚ ਤਾਂ ਹੀ ਲੱਗਦਾ ਹੈ, ਕਿਸੇ ਦੇ ਤਨ ਦਾ ਸ਼ਿੰਗਾਰ ਤਾਂ ਹੀ ਬਣਦਾ ਹੈ ਜਦੋਂ ਉਹਨੂੰ ਸਵਾਰਿਆ ਜਾਂਦਾ ਹੈ। ਬਸ ਠੀਕ ਇਸੇ ਤਰੀਕੇ ਨਾਲ ਮਨੁੱਖ ਨਿਰੰਕਾਰ ਨੇ ਸਿਰਜਿਆ ਹੈ, ਨਿਰੰਕਾਰ ਦੀ ਪੈਦਾਇਸ਼ ਹੈ ਇਹ ਜਿਤਨਾ ਸਮਾਜ, ਜਿਤਨਾ ਸੰਸਾਰ ਅਸੀਂ ਦੇਖ ਰਹੇ ਹਾਂ। ਪਰ ਨਿਰੰਕਾਰ ਨੇ ਇਹਨੂੰ ਸਵਾਰਨ ਵਾਸਤੇ ਆਪਣਾ ਇੱਕ ਰੂਪ, ਜਿਹਨੂੰ ਅਸੀਂ ਗੁਰੂ ਕਹਿੰਦੇ ਹਾਂ, ਉਹ ਇਸ ਧਰਤੀ ਤੇ ਭੇਜਿਆ। ਇਹੀ ਕਾਰਨ ਹੈ ਕਿ ਜਿਹੜਾ ਬਚਨ ਅਸੀਂ ਅੱਜ ਵਿਚਾਰ ਰਹੇ ਹਾਂ, ਬਲਿਹਾਰੀ ਗੁਰ ਆਪਣੇ, ਆਪਣੇ ਗੁਰੂ ਤੋਂ ਕੁਰਬਾਨ ਜਾਨਾ ਮੈਂ। ਕਿਉਂ ਕੁਰਬਾਨ ਜਾਨਾ? ਦਿਉਹਾੜੀ ਸਦ ਵਾਰ, ਮੈਂ ਸਦ ਵਾਰ, ਹਜ਼ਾਰਾਂ ਵਾਰ ਕੁਰਬਾਨ ਜਾਵਾਂ। ਕਿਉਂ ਕੁਰਬਾਨ ਜਾਵਾਂ? ਕਹਿੰਦੇ ਨੇ ਜਿਨ ਮਾਨਸ ਤੇ ਮਨੁੱਖ ਨਿਰੰਕਾਰ ਨੇ ਬਣਾਇਆ, ਮਨੁੱਖ ਨੂੰ ਦੇਵਤਾ ਗੁਰੂ ਨੇ ਬਣਾਉਣਾ ਹੈ। ਜਿਹੜਾ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ, ਜਿਹੜਾ ਵੀ ਮਨੁੱਖ ਜਗਿਆਸੂ ਭਾਵਨਾ ਰੱਖ ਕੇ ਗੁਰੂ ਦੀ ਸ਼ਰਨ ਵਿੱਚ ਆ ਗਿਆ, ਗੁਰੂ ਨੇ ਉਹਨੂੰ ਹੀ ਦੇਵਤਾ ਬਣਾ ਦਿੱਤਾ, ਆਪਣੇ ਵਰਗਾ ਹੀ ਕਰ ਲਿਆ, ਭੇਦ ਨਹੀਂ ਕੋਈ ਰਹਿਣ ਦਿੱਤਾ। ਫਿਰ ਬੇਨਤੀ ਹੈ, ਘਰ ਬਣਾਉਣੇ ਸੌਖੇ ਨੇ, ਪਰ ਘਰਾਂ ਨੂੰ ਸਵਾਰਦਿਆਂ ਜ਼ਿੰਦਗੀਆਂ ਲੰਘ ਜਾਂਦੀਆਂ ਨੇ।
ਸਰੀਰ ਆਕਾਰ ਨਿਰੰਕਾਰ ਦੀ ਪੈਦਾਇਸ਼ ਹੈ, ਨਿਰੰਕਾਰ ਨੇ ਬਣਾਏ ਨੇ। ਮਨੁੱਖ ਗੁਰੂ ਨੇ ਨਹੀਂ ਬਣਾਇਆ, ਮਨੁੱਖ ਨਿਰੰਕਾਰ ਨੇ ਬਣਾਇਆ। ਸੋਨਾ ਮਨੁੱਖ ਨੇ ਨਹੀਂ ਬਣਾਇਆ, ਸੋਨਾ ਨਿਰੰਕਾਰ ਨੇ ਬਣਾਇਆ ਹੈ। ਇਹ ਜਿਤਨੀ ਬਨਸਪਤੀ ਆ ਨਾ, ਜਿੰਨੇ ਫਲ, ਪੌਦੇ, ਬਨਸਪਤੀ, ਜੋ ਕੁਝ ਅਸੀਂ ਦੇਖ ਰਹੇ ਹਾਂ ਬਾਹਰੀ ਤੌਰ ਤੇ, ਇਹ ਸਭ ਨਿਰੰਕਾਰ ਦੀ ਖੇਡ ਹੈ। ਪਰ ਉਸ ਬਣਾਏ ਹੋਏ ਬਾਗ ਨੂੰ, ਉਸ ਬਣਾਏ ਹੋਏ ਬਨਸਪਤੀ ਨੂੰ ਮਾਲੀ ਸਵਾਰਦਾ ਹੈ। ਯਾਦ ਰੱਖਿਓ, ਇੱਕ ਉਹ ਥਾਂ ਹੈ ਜਿੱਥੇ ਦਰਖਤ ਲੱਗੇ ਨੇ ਤੇ ਬੇਸ਼ੁਮਾਰ ਦਰਖਤ ਲੱਗੇ ਨੇ। ਇੱਕ ਦੂਜੀ ਥਾਂ ਹੈ, ਉੱਥੇ ਵੀ ਦਰਖਤ ਹੀ ਲੱਗੇ ਨੇ। ਇੱਕ ਦਰਖਤ ਲੱਗੇ ਨੇ ਤੇ ਮਨੁੱਖ ਉਹਨਾਂ ਕੋਲੋਂ ਲੰਘਣ ਲੱਗਿਆਂ ਵੀ ਡਰਦਾ ਹੈ। ਇੱਕ ਦਰਖਤ ਲੱਗੇ ਨੇ, ਬੂਟੇ ਲੱਗੇ ਨੇ, ਉਹਨਾਂ ਦੀ ਬਕਾਇਦਾ ਟਿਕਟ ਲੈ ਕੇ ਉਹਨਾਂ ਨੂੰ ਵੇਖਣ ਜਾਂਦਾ ਹੈ, ਜਿਹਨੂੰ ਬਾਗ ਕਹਿੰਦੇ ਆ, ਜਿਹਨੂੰ ਬਗੀਚੀ ਕਹਿੰਦੇ ਆ, ਜਿਹਨੂੰ ਜ਼ੂ ਕਹਿੰਦੇ ਆ, ਜਿੱਥੇ ਜਾ ਕੇ ਇੱਕ ਉਹ ਜਾਨਵਰ ਨੇ ਜਿਹੜੇ ਮਨੁੱਖ ਨੂੰ ਖਾ ਜਾਂਦੇ ਨੇ, ਇੱਕ ਉਹ ਨੇ ਗੁਰਮੁਖੋ ਜਿਹੜੇ ਮਨੁੱਖ ਦੇ ਸਿਖਾਏ ਹੋਏ ਨੇ, ਜਿਹਨੂੰ ਕਿਸੇ ਨੇ ਟ੍ਰੇਨਡ ਕੀਤਾ ਹੈ ਗੁਰਮੁਖੋ। ਖੇਡ ਬਸ ਇੰਨੀ ਕਿਸੇ, ਸਾਧੋ ਰਚਨਾ RAM ਬਣਾਈ। ਕਾਇਨਾਤ ਦੀ ਸਿਰਜਣਾ, ਮਨੁੱਖ ਦੀ ਸਿਰਜਣਾ, ਪਸ਼ੂ ਪੰਛੀਆਂ ਦੀ ਸਿਰਜਣਾ, ਦਰਖਤ ਬਨਸਪਤੀ ਜੋ ਕੁਝ ਵੀ ਆ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੇ ਜੰਤਾ, ਸਭ ਕੁਝ ਤੇਰਾ ਬਣਾਇਆ ਹੋਇਆ ਹੈ। ਪਰ ਇਸ ਬਣਾਏ ਹੋਏ ਦੀ ਕਹਾਣੀ ਨਹੀਂ ਸੀ, ਇਹਨੂੰ ਸਵਾਰਨ ਦੀ ਲੋੜ ਸੀ। ਉਸ ਸਵਾਰਨ ਵਾਸਤੇ ਫਿਰ ਗੁਰੂ ਨੂੰ, ਨਿਰੰਕਾਰ ਨੂੰ ਗੁਰੂ ਰੂਪ ਵਿੱਚ ਆਣ ਕੇ ਇਸ ਮਨੁੱਖਤਾ ਨੂੰ ਸਵਾਰਨਾ ਪਿਆ। ਇਹੀ ਕਾਰਨ ਅਸੀਂ ਸਰਗੁਣ, ਨਿਰਗੁਣ, ਨਿਰੰਕਾਰ ਦੋ ਸਰੂਪਾਂ ਦਾ ਬਿਆਨ ਕਰਦੇ ਹਾਂ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਜਿਵੇਂ ਇੱਕ ਦਰਖਤਾਂ ਦੇ ਇਕੱਠ ਨੂੰ ਸਵਾਰ ਕੇ ਵਧੀਆ ਬਾਗ ਬਣਾਇਆ ਜਾਂਦਾ ਏ ਤੇ ਉਸ ਬਾਗ ਨੂੰ ਵੇਖਣ ਵਾਸਤੇ ਲੋਕ ਪੈਸਾ ਖਰਚਦੇ ਨੇ, ਬਕਾਇਦਾ ਘੁੰਮਣ ਲਈ ਉਸ ਥਾਂ ਤੇ ਜਾਂਦੇ ਨੇ। ਇੱਕ ਉਹ ਥਾਂ ਏ, ਲੱਗੇ ਉੱਥੇ ਵੀ ਦਰਖਤ ਨੇ, ਪਰ ਉੱਥੋਂ ਲੰਘਣ ਲੱਗਿਆ ਬੰਦਾ 100 ਵਾਰ ਸੋਚਦਾ ਏ। ਜਿਹੜੇ ਮਨੁੱਖ ਸਵਰੇ ਹੋਏ ਨੇ, ਜਿਨ੍ਹਾਂ ਨੂੰ ਗੁਰੂ ਸ਼ਬਦ ਨੇ ਸਵਾਰ ਦਿੱਤਾ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਗਏ, ਉਹਨਾਂ ਕੋਲ ਤੇ ਦੁਨੀਆ ਨੇੜੇ ਹੋ ਹੋ ਕੇ ਢੁੱਕ ਢੁੱਕ ਕੇ ਬਹਿੰਦੀ ਹੈ। ਪਰ ਜਿਹੜੇ ਸ਼ਬਦ ਤੋਂ ਅਜੇ ਵੀ ਕੋਹਾਂ ਦੂਰ ਨੇ, ਜਿਨ੍ਹਾਂ ਨੇ ਅਜੇ ਵੀ ਆਪਣੇ ਆਪ ਨੂੰ ਸਵਾਰਿਆ ਨਹੀਂ ਸ਼ਬਦ ਦੇ ਨਾਲ, ਉਹਨਾਂ ਤੋਂ ਦੁਨੀਆ ਤੌਬਾ ਕਰਦੀ ਹੈ। ਇੱਕ ਬੜਾ ਪਿਆਰਾ ਸ਼ਬਦ ਹੈ, ਬਾਬਾ ਕਬੀਰ ਸਾਹਿਬ ਜੀ ਦਾ, ਜਿਹੜਾ ਇਸ ਸ਼ਬਦ ਦੀ, ਇਸ ਸ਼ਲੋਕ ਦੀ ਵਿਆਖਿਆ ਹੋਰ ਨੇੜੇ ਕਰ ਦੇਗਾ, ਸਮਝ ਦ੍ਰਿਸ਼ਟ ਗੋਚਰੇ ਪਕੜ ਬਣੇਗੀ। ਉਹ ਸ਼ਬਦ ਦੀ ਆਰੰਭਤਾ ਹੁੰਦੀ ਹੈ, ਗੰਗਾ ਕੈ ਸੰਗ ਸਲਤਾ ਬਿਗਰੀ। ਸਲਤਾ ਕਹਿੰਦੇ ਨੇ ਨਦੀ ਨੂੰ। ਕਹਿੰਦੇ ਨੇ ਗੰਗਾ ਵਹਿ ਰਹੀ ਸੀ, ਇਸੇ ਤਰੀਕੇ ਨਾਲ ਇੱਕ ਨਦੀ ਵਹਿ ਰਹੀ ਸੀ। ਨਦੀ ਨਦੀ ਹੀ ਰਹਿ ਜਾਣੀ ਸੀ, ਪਰ ਉਹ ਨਦੀ ਜਦੋਂ ਸਲਤਾ ਗੰਗਾ 'ਚ ਮਿਲ ਗਈ, ਹੁਣ ਉਹਦੀ ਆਪਣੀ ਹੋਂਦ ਖਤਮ ਹੋ ਗਈ, ਉਹਨੂੰ ਵੀ ਇੱਕ ਨਵਾਂ ਨਾਮ ਮਿਲ ਗਿਆ ਗੰਗਾ। ਉਹਦੇ ਵਿੱਚ ਮਿਲਣ ਕਰਕੇ ਇੱਕ ਆਮ ਵਗਣ ਵਾਲੀ ਨਦੀ ਵੀ ਇੱਕ ਨਵਾਂ ਰੂਪ ਲੈ ਲੈਂਦੀ ਹੈ, ਲੋਕ ਉਹਨੂੰ ਵੀ ਗੰਗਾ ਕਹਿੰਦੇ ਨੇ। ਇਹ ਥੋੜਾ ਕੋਈ ਕਹਿੰਦਾ ਕਿ ਫਲਾਣੀ ਨਦੀ ਵਗ ਰਹੀ ਇਹਦੇ ਵਿੱਚ, ਨਹੀਂ, ਉਹਨੂੰ ਗੰਗਾ ਹੀ ਆਖਿਆ ਜਾਂਦਾ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ, ਉਹ ਸਲਤਾ ਨਦੀ ਗੰਗਾ ਹੋਏ ਨਿਬਰੀ। ਕਹਿੰਦੇ ਉਹ ਵੀ ਨਿਬਰ ਗਈ, ਭਾਵ ਚੰਗੀ ਹੋ ਗਈ, ਉਹਨੂੰ ਵੀ ਇੱਕ ਨਵਾਂ ਰੂਪ ਨਾਮ ਮਿਲ ਗਿਆ। ਮਨੁੱਖ ਮਨੁੱਖ ਹੀ ਰਹਿ ਜਾਣਾ ਸੀ, ਪਰ ਮਨੁੱਖ ਜਦੋਂ ਗੁਰੂ ਨਾਲ ਜੁੜ ਗਿਆ, ਗੁਰੂ ਨੇ ਉਹਨੂੰ ਦੇਵਤਾ ਬਣਾ ਦਿੱਤਾ। ਜਦੋਂ ਉਹ ਗੁਰੂ ਨਾਲ ਜੁੜ ਗਿਆ, ਭਾਈ ਲਹਿਣਾ ਜੀ ਵਰਗੇ, ਤੇ ਕਰਤਾਰ ਦੀ ਖੇਡ ਦੇਖੋ, ਗੁਰੂ ਨਾਨਕ ਨੇ ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾ ਦਿੱਤਾ। ਏਡੀ ਵੱਡੀ ਤਾਕਤ ਸਮਰੱਥਾ ਰੱਖਦਾ ਏ ਗੁਰੂ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਬਾਬਾ ਕਬੀਰ ਜੀ ਕਹਿੰਦੇ ਨੇ, ਬਿਗਰਿਓ ਕਬੀਰਾ ਰਾਮ ਦੁਹਾਈ। ਦੁਨੀਆ ਕਹਿੰਦੇ ਨੇ ਕਬੀਰ ਵਿਗੜ ਗਿਆ, ਦੁਨੀਆ ਕਹਿੰਦੇ ਕਬੀਰ ਸਾਡੀ ਮੰਨਦਾ ਨਹੀਂ। ਕਬੀਰ ਸਾਹਿਬ ਕਹਿੰਦੇ ਨੇ ਮੈਂ ਵਿਗੜਿਆ ਹੀ ਚੰਗਾ, ਪਰ ਮੈਂ ਵਿਗੜਿਆ ਉਹ ਵਿਗੜਿਆ ਜਿਹੜਾ ਸਵਰਿਆ ਹੋਇਆ ਵਿਗੜਿਆ। ਮੈਂ ਉਹ ਵਿਗੜਿਆ ਨਹੀਂ ਜਿਹੜਾ ਸਮਾਜ ਵਿੱਚ ਖੌਰੂ ਪੈਦਾ ਕਰਦਾ ਹੈ। ਮੈਂ ਇੱਕ ਚੰਗੇ ਤਰੀਕੇ ਨਾਲ ਵਿਗੜਿਆ, ਭਾਵ ਚੰਗੇ ਤਰੀਕੇ ਨਾਲ, ਇੱਥੇ ਵਿਗੜੇ ਦਾ ਅਰਥ ਹੈ ਸਵਰਿਆ। ਕਬੀਰ ਸਾਹਿਬ ਕਹਿੰਦੇ ਨੇ ਮੈਨੂੰ ਲੋਕ ਕਹਿੰਦੇ ਨੇ ਬਿਗਰਿਓ ਕਬੀਰਾ, ਕਬੀਰ ਵਿਗੜ ਗਿਆ, ਰਾਮ ਦੁਹਾਈ, ਦੁਹਾਈ ਰੱਬ ਦੀ, ਕਬੀਰ ਗਲਤ ਹੋ ਗਿਆ। ਪਰ ਕਹਿੰਦੇ ਮੈਂ ਜਿਹੜਾ ਗਲਤ ਹੋਇਆ, ਸਾਚ ਭਇਓ ਅਣਕਤੇ ਨਾ ਜਾਈ। ਕਹਿੰਦੇ ਮੈਂ ਤੇ ਸੱਚ 'ਚ ਵਿਗੜਿਆ, ਤੇ ਜਿਹੜੇ ਸੱਚ 'ਚ ਮੈਂ ਵਿਗੜਿਆ, ਮੈਂ ਤੇ ਚਾਹੁੰਦਾ ਹਰ ਕੋਈ ਉਸ ਸੱਚ ਵਿੱਚ ਵਿਗੜੇ, ਪਰ ਕਹਿੰਦੇ ਕਹਾਣੀ ਬਹੁਤ ਔਖੀ ਹੈ, ਕਿਉਂਕਿ ਜੇ ਗੰਗਾ 'ਚ ਸਲਤਾ ਮਿਲਦੀ ਹੈ ਤੇ ਗੰਗਾ 'ਚ ਮਿਲੀ ਹੋਈ ਸਲਤਾ ਆਪਣਾ ਰੂਪ ਛੱਡ ਰਹੀ ਹੈ, ਆਪਣਾ ਆਪ ਤਿਆਗ ਰਹੀ ਹੈ।
ਅਸੀਂ ਕਹਿੰਦੇ ਤੇ ਹਾਂ ਗੁਰੂ ਪਾਤਸ਼ਾਹ ਜੀ ਤੁਹਾਨੂੰ ਮਿਲੇ ਹਾਂ ਅਸੀਂ, ਤੁਹਾਨੂੰ ਮਿਲਦੇ ਹਾਂ ਅਸੀਂ, ਮੈਂ ਰੋਜ਼ ਪਾਠ ਕਰਦਾ, ਮੈਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਰੋਜ਼ ਮੰਦਰ ਜਾਂਦਾ। ਪਰ ਮਹਾਰਾਜ ਕਹਿੰਦੇ ਨੇ ਦੇਖ, ਇੱਕ ਸਲਤਾ ਗੰਗਾ 'ਚ ਮਿਲ ਗਈ, ਗੰਗਾ ਦਾ ਹੀ ਰੂਪ ਹੋ ਗਈ। ਤੇ ਜੇ ਤੂੰ ਗੁਰਦੁਆਰੇ ਜਾਣਾ ਤੇ ਹੁਣ ਤੱਕ ਤੇ ਤੂੰ ਵੀ ਇੱਕ ਗੁਰਦੁਆਰਾ ਬਣ ਜਾਣਾ ਚਾਹੀਦਾ ਸੀ। ਭਾਵ ਗੁਰਦੁਆਰਾ ਰੱਬ ਦੀ ਥਾਂ, ਰੱਬ ਦੀ ਜਗ੍ਹਾ, ਤੇਰੇ ਅੰਦਰ ਤੇ ਸ਼ਬਦ ਵਸ ਜਾਣਾ ਚਾਹੀਦਾ ਸੀ ਹੁਣ ਤੱਕ। ਤੂੰ ਤੇ ਪਵਿੱਤਰ ਹੋ ਜਾਣਾ ਚਾਹੀਦਾ, ਤੂੰ ਤੇ ਨੇਕ ਹੋ ਜਾਣਾ ਚਾਹੀਦਾ ਸੀ, ਤੂੰ ਤੇ ਅਜੇ ਵੀ ਨਹੀਂ। ਇਹਦਾ ਮਤਲਬ ਵੀ ਤੂੰ ਅਜੇ ਮਿਲਿਆ ਹੀ ਨਹੀਂ। ਇੱਕ ਆਮ ਨਦੀ ਮਿਲਦੀ ਹੈ ਤੇ ਗੰਗਾ ਹੋ ਨਿਬੜਦੀ ਹੈ। ਜੇ ਤੂੰ ਸੱਚਮੁੱਚ ਗੁਰੂ ਨੂੰ ਮਿਲਿਆ ਨਾ, ਤੇਰੇ ਜੀਵਨ ਵਿੱਚੋਂ ਗੁਰੂ ਨਜ਼ਰ ਆਉਣਾ ਚਾਹੀਦਾ ਸੀ, ਤੇਰੇ ਕਿਰਦਾਰ ਵਿੱਚੋਂ ਗੁਰੂ ਨਜ਼ਰ ਆਉਣਾ ਚਾਹੀਦਾ ਸੀ, ਤੇਰੀ ਬੋਲ ਬਾਣੀ ਵਿੱਚੋਂ ਗੁਰੂ ਨਜ਼ਰ ਆਉਣਾ ਚਾਹੀਦਾ ਸੀ। ਇਸ ਕਰਕੇ ਕਬੀਰ ਸਾਹਿਬ ਉਦਾਹਰਨਾਂ ਦੇ ਕੇ ਕਹਿੰਦੇ ਨੇ, ਚੰਦਨ ਕੈ ਸੰਗ ਤਰਵਰ ਬਿਗਰਿਓ। ਤਰਵਰ ਦਰਖਤ ਨੂੰ ਕਹਿੰਦੇ ਨੇ। ਇੱਕ ਆਮ ਦਰਖਤ ਚੰਦਨ ਦੇ ਨੇੜੇ ਲੱਗ ਗਿਆ, ਕੁਝ ਸਾਲਾਂ ਬਾਅਦ ਉਸ ਦਰਖਤ ਦੀ ਉਸ ਟਾਹਣੀ ਦੇ ਵਿੱਚੋਂ ਚੰਦਨ ਵਾਲੀ ਮਹਿਕ ਆਉਣ ਲੱਗ ਪਈ। ਕਿਉਂ ਆਉਣ ਲੱਗ ਪਈ? ਕਿਉਂਕਿ ਉਹ ਦਰਖਤ ਚੰਦਨ ਨਾਲ ਜੁੜ ਗਿਆ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਮੈਂ ਵਿਗੜਿਆ, ਮੈਂ ਨਿਰੰਕਾਰ ਨਾਲ ਜੁੜ ਕੇ ਵਿਗੜਿਆ। ਤੇ ਕਿਹੜੀਆਂ ਤਰੀਕਿਆਂ ਨਾਲ ਵਿਗੜਿਆ? ਪਹਿਲੀ ਉਦਾਹਰਣ ਦੇ ਦਿੱਤੀ ਗੰਗਾ ਦੀ, ਦੂਸਰੀ ਉਦਾਹਰਣ ਦੇ ਦਿੱਤੀ ਚੰਦਨ ਦੀ। ਹਾਲਾਂਕਿ ਗੁਰਬਾਣੀ ਅੰਦਰ ਤੁਸੀਂ ਪੜ੍ਹੋਗੇ ਨਾ ਤੇ ਪਾਤਸ਼ਾਹ ਨੇ ਬੜਾ ਪਿਆਰਾ ਇਹ ਸ਼ਬਦ ਸਪਸ਼ਟ ਕੀਤਾ ਹੋਇਆ ਹੈ। ਓਏ ਵੀ ਚੰਦਨ ਹੋਏ ਰਹੈ ਬਸੈ ਜੋ ਚੰਦਨ ਪਾਸ। ਜਿਹੜੇ ਚੰਦਨ ਕੋਲ ਵਸਦੇ ਨੇ ਨਾ, ਉਹ ਚੰਦਨ ਹੀ ਹੋ ਜਾਂਦੇ ਨੇ। ਪਰ ਮਹਾਰਾਜ ਨੇ ਇੱਕ ਥਾਂ ਤੇ ਐਸਾ ਵੀ ਬਖਸ਼ਿਸ਼ ਰਹਿਮਤ ਕੀਤੀ, ਕਹਿਣ ਲੱਗੇ ਵੀ ਸਾਰੇ ਚੰਦਨ ਨਹੀਂ ਹੋ ਜਾਂਦੇ, ਸਾਰੇ ਚੰਦਨ ਨਹੀਂ ਹੁੰਦੇ ਦਰਖਤ। ਇੱਕ ਐਸਾ ਵੀ ਹੈ ਜਿਹੜਾ ਆਪਣੇ ਹੀ ਹੰਕਾਰ ਦੇ ਵਿੱਚ ਚੰਦਨ ਦੀ ਖੁਸ਼ਬੂ ਵੀ ਨਹੀਂ ਲੈਂਦਾ ਤੇ ਹੰਕਾਰ ਵਿੱਚ ਹੀ ਖਤਮ ਹੋ ਜਾਂਦਾ। ਜਿੱਥੇ ਆਖਿਆ ਨਾ ਕਿ ਓਏ ਵੀ ਚੰਦਨ ਹੋਏ ਰਹੈ ਬਸੈ ਜੋ ਚੰਦਨ ਪਾਸ, ਉੱਥੇ ਆਖਿਆ ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਨੇੜੇ ਬਾਂਸ ਵੀ ਰਹਿੰਦਾ ਹੈ, ਪਰ ਉਹਦੇ ਵਿੱਚ ਕੋਈ ਖੁਸ਼ਬੂ ਪੈਦਾ ਨਹੀਂ ਹੁੰਦੀ। ਕਈ ਮੇਰੇ ਵਰਗੇ ਰਹਿੰਦੇ ਗੁਰੂ ਘਰਾਂ 'ਚ, ਸੇਵਾ ਵੀ ਕਰਨਗੇ, ਬਾਣੀ ਵੀ ਪੜ੍ਹਨਗੇ, ਕੋਈ ਦਿਨ ਇਹੋ ਜਿਹਾ ਨਹੀਂ ਜਿੱਦਣ ਨਾਗਾ ਪੈ ਜਾਏ ਜ਼ਿੰਦਗੀ 'ਚ। ਹਰ ਰੋਜ਼ ਪੱਕਾ ਨੇਮ ਬਣਾਇਆ ਹੋਇਆ, ਪਰ ਅਜੇ ਤੱਕ ਉਹ ਮਹਿਕ, ਉਹ ਖੁਸ਼ਬੂ ਜੀਵਨ ਵਿੱਚੋਂ ਨਹੀਂ ਆਈ। ਕੋਈ ਬਦਲਾਅ ਨਹੀਂ, ਕੋਈ ਚੇਂਜ ਨਹੀਂ। ਚੰਦਨ ਦੇ ਕੋਲ ਰਹਿਣ ਵਾਲਾ ਜਿਵੇਂ ਬਾਂਸ ਬਾਂਸ ਹੀ ਰਹਿ ਜਾਂਦਾ ਹੈ ਨਾ, ਉਹਦੇ ਚੋਂ ਮਹਿਕ ਨਹੀਂ ਆਉਂਦੀ। ਬਾਂਸ ਬਡਾਈ ਬੁੱਢਿਆ, ਬਾਣੀ 'ਚ ਪੜ੍ਹੀਏ, ਪਾਤਸ਼ਾਹ ਜੀ ਕਹਿੰਦੇ ਨੇ ਵੀ ਜਿਵੇਂ ਬਾਂਸ ਰਹਿ ਗਿਆ ਸੀ ਨਾ ਸੱਖਣਾ, ਦੇਖੀਂ ਕਿਤੇ ਤੂੰ ਵੀ ਸੱਖਣਾ ਨਾ ਰਹਿ ਜਾਈਂ। ਇਉਂ ਮਤ ਬੁੱਢੋ ਕੋਏ। ਇਹ ਤਰੀਕੇ, ਇਸ ਤਰੀਕਾ ਕਾਰਤਾ, ਇਸ ਜੁਗਤ ਵਾਲਾ ਤੂੰ ਜੀਵਨ ਵਿੱਚ ਮੈਥਡ ਨਾ ਅਪਣਾ ਲਈਂ। ਜੇ ਤੂੰ ਗੁਰੂ ਨਾਲ ਜੁੜਿਆ ਨਾ, ਜੇ ਤੂੰ ਸ਼ਬਦ ਨਾਲ ਜੁੜਿਆ, ਜੇ ਤੂੰ ਸੱਚ ਨਾਲ ਜੁੜਿਆ, ਤੇ ਉਹ ਸੱਚ ਤੇਰੀ ਜ਼ਿੰਦਗੀ 'ਚ ਨਜ਼ਰ ਆਉਣਾ ਚਾਹੀਦਾ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਫਿਰ ਕਹਿੰਦੇ ਨੇ ਪਾਰਸ ਕੈ ਸੰਗ ਤਾਂਬਾ ਬਿਗਰਿਓ। ਮੰਨਿਆ ਜਾਂਦਾ ਏ ਕਿ ਪਾਰਸ ਨਾਲ ਸੱਤ ਧਾਤਾਂ ਛੂਹ ਜਾਣ ਤੇ ਉਹ ਉਹਨੂੰ ਸੋਨਾ ਬਣਾ ਦਿੰਦੀਆਂ ਨੇ। ਪਾਰਸ ਇੱਕ ਇਹੋ ਜਿਹਾ ਪੱਥਰ ਕਹਿ ਲਓ ਜਾਂ ਇਹੋ ਜਿਹੀ ਧਾਤ ਹੈ ਜਿਹਦੇ ਨਾਲ ਜੁੜਨ ਵਾਲੀ ਦੂਸਰੀ ਧਾਤ ਉਹਨੂੰ ਸੋਨਾ ਬਣਾ ਦਿੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਜੇ ਤੂੰ ਸੱਚਮੁੱਚ ਇਸ ਗੱਲ ਨੂੰ ਪ੍ਰਵਾਨਦਾ ਨਾ ਤੇ ਤੂੰ ਹੁਣ ਤੱਕ ਪਾਰਸ ਬਣ ਜਾਣਾ ਚਾਹੀਦਾ ਸੀ, ਭਾਵ ਸੋਨਾ ਬਣ ਜਾਣਾ ਚਾਹੀਦਾ ਸੀ। ਗੁਰ ਪਾਰਸ ਹਮ ਲੋਹ, ਗੁਰੂ ਪਾਰਸ ਸੀ, ਅਸੀਂ ਲੋਹੇ ਵਰਗੇ ਸਾਂ। ਅਸੀਂ ਪਾਰਸ ਨਾਲ ਜੁੜ ਕੇ ਤੇ ਸ਼ੁੱਧ ਸੋਨੇ ਹੋ ਜਾਣਾ ਚਾਹੀਦਾ ਸੀ। ਸੋਨਾ ਸ਼ਬਦ ਇਸ ਕਰਕੇ ਵਰਤਿਆ ਗੁਰਮੁਖੋ, ਸੋਨਾ ਸ਼ੁੱਧ ਹੋਵੇ ਨਾ, ਮਿਲਾਵਟ ਨਾ ਹੋਵੇ, ਖੋਟ ਨਾ ਹੋਵੇ, ਤੇ ਮਨੁੱਖ ਬੜਾ ਸੰਭਾਲ ਕੇ ਰੱਖਦਾ ਹੈ। ਸ਼ੁੱਧ ਸੋਨੇ ਦੀ ਕੀਮਤ ਵੀ ਵੱਧ ਹੁੰਦੀ ਹੈ। ਜਿਹੜਾ ਗੁਰੂ ਨਾਲ ਜੁੜਿਆ ਨਾ, ਸੱਚ ਜਾਣਿਓ ਗੁਰਮੁਖੋ, ਉਹ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ। ਜਦੋਂ ਕੁਠਾਲੀ 'ਚ ਪਾ ਕੇ ਸੁਨਿਆਰਾ ਸੋਨੇ ਦੀ ਖੋਟ ਮੁਕਾਉਂਦਾ ਨਾ, ਤੇ ਤੁਸੀਂ ਕਿਤੇ ਨੋਟ ਕਰਿਓ, ਗੁਰਬਾਣੀ 'ਚ ਬਚਨ ਆਏ ਨੇ, ਜਿਉ ਕਨਕੋ ਕੁਠਾਰੀ ਚਰਿਓ, ਕਵਰੋ ਹੋਤ ਫਿਰੋ, ਜਬ ਤੈ ਸੁਧ ਭਏ ਹੈ ਬਾਰਾ, ਤਬ ਤੈ ਥਾਨ ਥਿਰੋ। ਕਿ ਕੁਠਾਲੀ 'ਚ ਪਾਇਆ ਹੋਇਆ ਸੋਨਾ ਤੇ ਸੁਨਿਆਰੇ ਨੇ ਥੱਲੇ ਦਿੱਤੀ ਤਾ, ਅੱਗ ਸੇਕ, ਉਹ ਇੰਨੀ ਤੇਜ਼ੀ ਨਾਲ ਘੁੰਮਦਾ, ਕਹਿੰਦੇ ਨੇ ਵੀ ਉਹਦੀ ਰੀਡਿੰਗ ਨਹੀਂ ਕੋਈ ਕਰ ਸਕਦਾ ਜਿੰਨੀ ਤੇਜ਼ੀ ਨਾਲ ਉਹ ਘੁੰਮਦਾ। ਪਰ ਜਦੋਂ ਉਹਦੀ ਖੋਟ ਮੁੱਕ ਜਾਂਦੀ ਹੈ, ਫਿਰ ਉਹ ਟਿਕ ਜਾਂਦਾ, ਫਿਰ ਟਿਕੇ ਹੋਏ ਨੂੰ ਕੋਈ ਘੁਮਾ ਨਹੀਂ ਸਕਦਾ। ਫਿਰ ਜਿੰਨਾ ਮਰਜ਼ੀ ਤਾ ਦਿੱਤਾ ਜਾਵੇ, ਉਹ ਫਿਰ ਘੁੰਮਦਾ ਨਹੀਂ। ਗੁਰੂ ਸਾਹਿਬ ਕਹਿ ਰਹੇ ਨੇ ਵੀ ਜਿਵੇਂ ਸ਼ੁੱਧ ਹੋਇਆ ਸੋਨਾ ਫਿਰ ਡੋਲਦਾ ਨਹੀਂ, ਥਿੜਕਦਾ ਨਹੀਂ, ਦੌੜਦਾ ਨਹੀਂ, ਭੱਜਦਾ ਨਹੀਂ। ਠੀਕ ਇਸੇ ਤਰ੍ਹਾਂ ਜਿਹੜਾ ਸੱਚ ਵਿੱਚ ਇੱਕ ਵਾਰੀ ਇੱਕਮਿਕ ਹੋ ਗਿਆ ਨਾ, ਉਹ ਫਿਰ ਪਦਾਰਥਾਂ ਪਿੱਛੇ ਨਹੀਂ ਡੋਲਦਾ, ਉਹ ਫਿਰ ਲੋਭ ਪਿੱਛੇ ਨਹੀਂ ਡੋਲਦਾ, ਉਹ ਫਿਰ ਈਰਖਾ ਪਿੱਛੇ ਨਹੀਂ ਡੋਲਦਾ, ਉਹ ਫਿਰ ਹੰਕਾਰ ਪਿੱਛੇ ਨਹੀਂ ਆਪਣਾ ਆਪ ਗਵਾ ਲੈਂਦਾ, ਜੇ ਸ਼ੁੱਧ ਹੋ ਗਿਆ।
ਇਸ ਕਰਕੇ ਕਹਿ ਰਹੇ ਨੇ, ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਅਸੀਂ ਸ਼ੁੱਧ ਕੰਚਨ ਸੋਨੇ ਬਣ ਗਏ। ਸਤਿਗੁਰ ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਸੰਤਨ ਕੈ ਸੰਗ ਕਬੀਰਾ ਬਿਗਰਿਓ। ਸੰਤਨ ਕੈ ਰੱਬ ਦੇ ਪਿਆਰਿਆਂ ਨਾਲ, ਗੁਰੂ ਨਾਲ ਮਿਲ ਕੇ, ਪੂਰੇ ਗੁਰੂ ਨੇ ਕਲਾ ਵਰਤਾ ਦਿੱਤੀ, ਖੇਡ ਵਰਤਾ ਦਿੱਤੀ ਕਿ ਜਿਹੜਾ ਕਬੀਰ ਸਿਰਫ ਕਬੀਰ ਸੀ ਨਾਮ ਦਾ, ਕਰਤੇ ਨੇ ਏਡੀ ਖੇਡ ਵਰਤਾ ਦਿੱਤੀ, ਉਸ ਕਬੀਰ ਨੂੰ ਆਪਣੇ ਵਿੱਚ ਮਿਲਾ ਲਿਆ। ਤੇ ਕਿੰਨਾ ਕੁ ਮਿਲਾ ਲਿਆ? ਕਬੀਰ ਸਾਹਿਬ ਕਹਿੰਦੇ ਨੇ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਹੁਣ ਪਛਾਣ ਹੀ ਨਹੀਂ ਹੋ ਰਹੀ, ਰੱਬ ਵਿੱਚ ਤੇ ਕਬੀਰ ਵਿੱਚ ਅੰਤਰ ਭੇਦ ਹੀ ਕੋਈ ਨਹੀਂ ਰਹਿ ਗਿਆ। ਸੰਤਨ ਕੈ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਏ ਨਿਬਰਿਓ। ਕਬੀਰ ਰਾਮ ਹੋ ਗਿਆ, ਉਹਦਾ ਹੀ ਰੂਪ ਹੋ ਗਿਆ। ਜਿਹਨੂੰ ਜਪਿਆ, ਜਿਹਨੂੰ ਧਿਆਇਆ, ਉਹਦੇ ਨਾਲ ਇੱਕ ਮਿਕਤਾ ਹੋ ਗਈ। ਦ્વੈਤ ਹੈ ਏਕ ਰੂਪ ਹੋਏ ਗਇਓ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਇਹ ਪਾਵਨ ਸ਼ਲੋਕ ਵਿੱਚ ਇਹੀ ਸਮਝਾ ਰਹੇ ਨੇ, ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਗੁਰੂ ਨੇ ਸਾਨੂੰ ਦੇਵਤੇ ਬਣਾ ਦਿੱਤਾ, ਮਨੁੱਖ ਨਹੀਂ ਰਹਿਣ ਦਿੱਤਾ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ। ਨਿਮਖ ਮਾਤਰ ਦੀ ਸੰਗਤ ਗੁਰੂ ਦੀ ਜਿਹੜੀ ਆ ਨਾ, ਉਹ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਆ। ਤੇ ਜੇ ਨਹੀਂ ਦੇਵਤਾ ਬਣਿਆ ਤੇ ਫਿਰ ਇਹ ਦੋਸ਼ ਗੁਰੂ ਨੂੰ ਨਹੀਂ ਹੈ। ਮਹਾਰਾਜ ਨੇ ਉੱਥੇ ਵੀ ਸਮਝਾ ਦਿੱਤਾ, ਕਹਿੰਦੇ ਨੇ ਗੁਰੂ ਪੂਰਾ ਸਮਰੱਥ ਹੈ, ਕਮੀ ਤੇਰੇ 'ਚ ਹੋ ਸਕਦੀ ਆ, ਘਾਟ ਤੇਰੇ 'ਚ ਹੋ ਸਕਦੀ ਆ। ਤੂੰ ਚੰਦਨ ਵਰਗਾ ਹੰਕਾਰੀ, ਵਾਹਿਗੁਰੂ ਬਾਂਸ ਵਰਗਾ ਹੰਕਾਰੀ ਬਣ ਕੇ ਚੰਦਨ ਕੋਲ ਬੈਠ ਗਿਆ ਤੇ ਤੇਰੇ 'ਚੋਂ ਮਹਿਕਾਂ ਕਿੱਥੋਂ ਆਉਣੀਆਂ ਸਨ? ਇਸ ਕਰਕੇ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ, ਜਿਉ ਬਾਂਸ ਬਜਾਈਐ ਫੂਕ। ਗੁਰਬਾਣੀ ਉਹੀ ਹੈ ਗੁਰਮੁਖੋ, ਜਿਹੜੀ ਬਾਣੀ ਨੂੰ ਪੜ੍ਹ ਕੇ ਇੱਕ ਠੱਗ ਸੱਜਣ ਬਣ ਗਿਆ। ਬਾਣੀ ਉਹੀ ਹੈ ਗੁਰਮੁਖੋ, ਜਿਹਨੂੰ ਪੜ੍ਹਨ ਤੋਂ ਬਾਅਦ ਇੱਕ ਚੋਰ ਸੱਚਮੁੱਚ ਭੂਮੀਆਂ ਜੀ ਬਣ ਗਏ। ਬਾਣੀ ਉਹੀ ਹੈ, ਸ਼ਬਦ ਉਹੀ ਨੇ ਗੁਰਮੁਖੋ, ਜਿਸ ਸ਼ਬਦ ਨੇ ਭਾਈ ਲਹਿਣਾ ਜੀ ਦਾ ਜੀਵਨ ਬਦਲ ਕੇ ਰੱਖ ਦਿੱਤਾ।
ਬਾਣੀ ਉਹੀ ਹੈ ਜਿਸ ਬਾਣੀ ਨੇ ਇੱਕ ਨੂਰ ਸ਼ਾਹ ਜਾਦੂਗਰਨੀ ਨੂੰ ਇੱਕ ਨੇਕ ਇਨਸਾਨ ਬਣਾ ਦਿੱਤਾ। ਬਾਣੀ ਉਹੀ ਹੈ ਗੁਰਮੁਖੋ, ਜਿਹੜੀ ਭਾਈ ਮਨਸੁਖ ਦਾ ਜੀਵਨ ਬਦਲ ਦਿੰਦੀ ਹੈ। ਬਾਣੀ 'ਚ ਕੋਈ ਘਾਟ, ਕੋਈ ਖਾਮੀ ਨਹੀਂ। ਖਾਮੀ, ਘਾਟ, ਕਮਜ਼ੋਰੀ ਮੇਰੇ ਵਿੱਚ ਹੈ। ਜੇ ਮੈਂ ਅਜੇ ਵੀ ਨਹੀਂ ਬਦਲ ਰਿਹਾ, ਇਹਦਾ ਮਤਲਬ ਵੀ ਅਜੇ ਤੱਕ ਮੇਰੇ ਸੁਰਤ ਵਿੱਚ, ਮੇਰੀ ਜ਼ਿਹਨੀਅਤ ਵਿੱਚ ਗੁਰੂ ਕਾ ਸ਼ਬਦ ਵਸਿਆ ਨਹੀਂ, ਕਿਉਂਕਿ ਜਦੋਂ ਵਸ ਗਿਆ ਫਿਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, RAM ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ। ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਕਿਛ ਨਾਹੇ। ਫਿਰ ਉਹਦੇ ਵਿੱਚ ਤੇ ਤੇਰੇ ਵਿੱਚ ਕੋਈ ਅੰਤਰ ਨਹੀਂ ਰਹਿ ਜਾਣਾ। ਭਾਵ ਜਿਹੋ ਜਿਹੇ ਨਿਰੰਕਾਰ ਦੇ ਗੁਣ ਨੇ, ਉਹੋ ਹੀ ਗੁਣ ਤੇਰੇ ਅੰਦਰ ਸਮਾ ਜਾਣੇ ਨੇ। ਜੇ ਉਹ ਦਇਆਵਾਨ ਹੈ ਤੇ ਤੂੰ ਵੀ ਦਇਆਵਾਨ, ਜੇ ਉਹ ਕਿਸੇ ਦੇ ਔਗਣ ਨੂੰ ਨਹੀਂ ਚਿਤਾਰਦਾ ਤੇ ਤੂੰ ਵੀ ਕਿਸੇ ਦੇ ਔਗਣਾਂ ਨੂੰ ਨਾ ਚਿਤਾਰ। ਹਾਲਾਂਕਿ ਸਿੱਖ ਪੜ੍ਹਦਾ ਰੋਜ਼ ਹੈ, ਅਰਦਾਸ ਵੀ ਕਰਦਾ ਏ, ਬੇਨਤੀਆਂ ਵੀ ਕਰਦਾ ਏ ਕਿ ਦੇਖ ਕੇ ਅਣਡਿੱਠ ਕੀਤਾ, ਪਰ ਇਹ ਕਰਦਾ ਨਹੀਂ। ਇਹ ਦੇਖ ਕੇ ਸਗੋਂ ਉਹਨੂੰ ਨਸ਼ਰ ਕਰਦਾ, ਪ੍ਰਗਟ ਕਰਦਾ। ਮਾਲਕ ਕਿਰਪਾ ਕਰੇ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਜ ਦੇ ਇਹਨਾਂ ਬੋਲਾਂ 'ਚ ਇਹ ਸਮਝਾ ਰਹੇ ਨੇ, ਨਿਰੰਕਾਰ ਨੇ ਮਨੁੱਖ ਦੀ ਸਿਰਜਣਾ ਕੀਤੀ ਹੈ। ਮਨੁੱਖ ਮਨੁੱਖ ਹੀ ਰਹਿ ਜਾਣਾ ਸੀ ਜੇ ਗੁਰੂ ਇਹਨੂੰ ਸਵਾਰਦਾ ਨਾ। ਗੁਰੂ ਨੇ ਸਵਾਰਿਆ ਹੀ ਨਹੀਂ, ਇਹਨੂੰ ਦੇਵਤਾ ਬਣਾ ਦਿੱਤਾ। ਇੱਥੋਂ ਤੱਕ ਗੁਰਬਾਣੀ ਕਹਿੰਦੀ ਇਹਨੂੰ ਆਪਣੇ ਵਿੱਚ ਮਿਲਾ ਲਿਆ। ਹੁਣ ਦੁਨੀਆ ਕਹਿੰਦੀ ਹੈ ਲਹਿਣੇ ਵਿੱਚ ਤੇ ਗੁਰੂ ਨਾਨਕ ਵਿੱਚ ਕੋਈ ਅੰਤਰ ਨਹੀਂ, ਜੇਠੇ ਵਿੱਚ ਤੇ ਗੁਰੂ ਰਾਮਦਾਸ ਪਾਤਸ਼ਾਹ ਤੇ ਗੁਰੂ ਅਮਰਦਾਸ ਪਾਤਸ਼ਾਹ 'ਚ ਕੋਈ ਅੰਤਰ ਨਹੀਂ। ਇੱਕ ਹੋ ਗਏ। ਜਿਹੜੇ ਉਹਦੇ ਨਾਲ ਮਿਲ ਗਏ ਗੁਰਮੁਖੋ, ਉਹ ਉਹਦਾ ਹੀ ਰੂਪ ਹੋ ਜਾਂਦੇ ਨੇ। ਮਾਲਕ ਕਿਰਪਾ ਕਰੇ, ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਪਾਤਸ਼ਾਹ ਜੀ ਦਾਤ ਬਖਸ਼ਿਸ਼ ਕਰਨ ਜੀ। ਗੁਰਬਾਣੀ ਨੂੰ ਇਸ ਭਾਵਨਾ ਨਾਲ ਪੜ੍ਹੀਏ ਕਿ ਗੁਰੂ ਦਾ ਕਹਿਆ ਹੋਇਆ ਸਾਡੀ ਜ਼ਿਹਨੀਅਤ ਦਾ ਸ਼ਿੰਗਾਰ ਬਣ ਜਾਵੇ, ਤਾਂ ਜੋ ਸਾਡਾ ਜੀਵਨ ਇਹ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ।